ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਲਵ ਮੈਰਿਜ ਸੀ।
ਉਹਨੇ ਬਦਲਾ ਲੈਣ ਦੀ ਖਾਤਰ ਤੁਹਾਡੇ ਨਾਲ ਵਿਆਹ ਕੀਤਾ?
ਹਾਂ, ਇਹੀ ਮੈਂ ਤੇ ਹੁਣ ਇਹ ਜਿੱਦਾਂ ਉਹ ਮੇਰੇ ਨਾਲ ਕਰ ਰਿਹਾ ਨਾ, ਮੈਂ ਤੇ ਹੁਣ ਮੇਰੇ ਮਾਈਂਡ 'ਚ ਵੀ ਇਹੀ ਚੀਜ਼ਾਂ ਚੱਲ ਰਹੀਆਂ ਕਿ ਉਹਨੇ ਮੇਰੇ ਤੋਂ ਬਦਲਾ ਲੈਣ ਵਾਸਤੇ ਇੱਥੋਂ ਤੱਕ ਮੈਨੂੰ ਲਿਆਂਦਾ। ਆ ਗਏ, ਚਲ ਗਏ, ਕੁੱਟ ਲਿਆ, ਮਾਰ ਲਿਆ ਉਹਨੇ, ਬਸ ਇਦਾਂ ਹੀ ਚੱਲਦਾ ਰਿਹਾ। ਕਦੀ ਵੀ ਮਤਲਬ ਕਿ ਪ੍ਰੋਪਰ ਤਰੀਕੇ ਨਾਲ ਆਪਾਂ ਕਦੀ ਵੀ ਰਹੇ ਨਹੀਂ ਆ ਜਦੋਂ ਦਾ ਵੀ ਇਹ ਵਿਆਹ ਹੋਇਆ। ਇਹ ਕਰਦਾ ਦੋ ਨੰਬਰ ਦਾ ਕੰਮ, ਮੈਨੂੰ ਪਸੰਦ ਨਹੀਂ ਸੀ। ਮੈਂ ਇਹਨੂੰ ਕਹਿਣਾ ਕਿ ਤੂੰ ਨਾ ਇਹ ਛੱਡ ਦੇ, ਆਪਾਂ ਮਿਹਨਤ ਦੀ ਕਮਾਨੇ, ਦੋਵੇਂ ਰਲ ਕੇ ਕਮਾਨੇ ਕਰਦੇ ਹਾਂ। ਗੱਲ ਕਰਨੀ ਸ਼ੁਰੂ ਕੀਤੀ ਔਰ ਤੇ ਬਸ ਸਾਡਾ ਅੱਗੇ ਰਿਲੇਸ਼ਨ ਵੱਧਦਾ ਗਿਆ। ਫਿਰ ਅਸੀਂ ਮੈਰਿਜ ਕਰਵਾ ਲਈ, ਕੋਰਟ ਮੈਰਿਜ ਕਰਵਾਈ ਸੀ। 3 ਸਾਲ ਸਾਡਾ ਰਿਲੇਸ਼ਨ ਰਿਹਾ, 3 ਸਾਲ ਬਾਅਦ ਅਸੀਂ ਮੈਰਿਜ। ਮੇਰੇ ਨਾਲ ਸੀ ਪਿਆਰ, ਤਾਂ ਉਹ ਮੇਰੇ ਨਾਲ ਕਦੀ ਚੀਜ਼ ਕਰਦਾ ਹੀ ਨਾ। ਉਹਨੇ ਨਾ, ਮੈਂ ਬਹੁਤ ਚੀਜ਼ਾਂ ਉਹਦੇ ਘਰ 'ਚ ਨੋਟ ਕੀਤੀਆਂ, ਉਹਦਾ ਨਾ ਉਹਦੀ ਹੀ ਭਾਬੀ ਦੇ ਨਾਲ ਰਿਲੇਸ਼ਨ ਹੈਗਾ।
ਦੋਸਤੋ, ਅਕਸਰ ਸਿਆਣਿਆਂ ਦੀ ਕਹਾਵਤ ਹੈ ਕਿ ਜਿਸ ਦੀ ਧੀ ਸੁਖੀ, ਉਸ ਦਾ ਕੁਲ ਸੁਖੀ। ਜੀ ਹਾਂ, ਹਰ ਕੋਈ ਆਪਣੀ ਧੀ ਦਾ ਵਿਆਹ ਇਸ ਕਰਕੇ ਕਰਦਾ ਕਿ ਉਹ ਆਪਣੇ ਸਹੁਰੇ ਘਰ ਚੰਗੀ ਜ਼ਿੰਦਗੀ ਜੀਵੇ ਤੇ ਖੁਸ਼ਹਾਲ ਜਿਹੜਾ ਪਰਿਵਾਰ ਹੈ ਉਹ ਮਿਲੇ। ਪਰ ਇੱਥੇ ਅਜਿਹਾ ਨਹੀਂ ਹੋਇਆ। ਸਾਡੇ ਨਾਲ ਇਸ ਵੇਲੇ ਭੈਣ ਮੌਜੂਦ ਹੈ ਜਿਹੜੀ ਕਿ ਆਪਣੇ ਸਹੁਰੇ ਪਰਿਵਾਰ ਤੋਂ, ਆਪਣੇ ਪਤੀ ਤੋਂ ਕਾਫੀ ਤੰਗ ਹੈ। ਗੱਲ ਕਰ ਲੈਂਦੇ ਹਾਂ, ਕਾਰਨ ਕੀ ਹੈ। ਨਾਮ ਹੈ ਤੁਹਾਡਾ?
ਸ਼ੀਤਲ।
ਸ਼ੀਤਲ, ਕਿੰਨੀ ਦੇਰ ਹੋ ਗਈ ਵਿਆਹ ਨੂੰ?
5 ਸਾਲ ਹੋ ਗਏ।
5 ਸਾਲ। ਕਿਸ ਤਰ੍ਹਾਂ ਦੇ ਤੁਹਾਡੇ ਗੁਜ਼ਰੇ 5 ਸਾਲ ਇਹ?
ਕੁਛ ਨਹੀਂ, ਆ ਗਏ, ਚਲ ਗਏ, ਕੁੱਟ ਲਿਆ, ਮਾਰ ਲਿਆ ਉਹਨੇ, ਬਸ ਇਦਾਂ ਹੀ ਚੱਲਦਾ ਰਿਹਾ। ਕਦੀ ਵੀ ਮਤਲਬ ਕਿ ਪ੍ਰੋਪਰ ਤਰੀਕੇ ਨਾਲ ਆਪਾਂ ਕਦੀ ਵੀ ਰਹੇ ਨਹੀਂ ਆ ਜਦੋਂ ਦਾ ਵੀ ਇਹ ਵਿਆਹ ਹੋਇਆ। ਹਾਂਜੀ।
ਕਾਰਨ ਕੀ ਰਿਹਾ?
ਕਾਰਨ ਇਹ ਕਰਦਾ ਦੋ ਨੰਬਰ ਦਾ ਕੰਮ, ਮੈਨੂੰ ਪਸੰਦ ਨਹੀਂ ਸੀ। ਮੈਂ ਇਹਨੂੰ ਕਹਿਣਾ ਕਿ ਤੂੰ ਨਾ ਇਹ ਛੱਡ ਦੇ, ਆਪਾਂ ਮਿਹਨਤ ਦੀ ਕਮਾਨੇ, ਦੋਵੇਂ ਰਲ ਕੇ ਕਮਾਨੇ ਕਰਦੇ ਹਾਂ। ਪਰ ਨਹੀਂ, ਇਹ ਕਹਿੰਦਾ ਨਹੀਂ, ਮੇਰੇ ਘਰ ਦੇ ਜੇ ਸਪੋਰਟ ਕਰਦੇ ਤੂੰ ਵੀ ਕਰੇਂਗੀ। ਮੈਂ ਕਿਹਾ ਪਰ ਮੈਂ ਨਹੀਂ ਕਰ ਸਕਦੀ, ਰਾਤ ਦੇ 3-3, 4-4 ਵਜੇ ਤੱਕ ਘਰ ਆਣਾ, ਜੇ ਮੈਨੂੰ ਬੋਲਣਾ ਇਹਨੇ ਫਿਰ ਕੁੱਟਣਾ ਮੈਨੂੰ ਕਮਰੇ 'ਚ ਬੰਦ ਕਰਕੇ। ਹਾਂਜੀ।
ਕਿੰਨੀ ਉਮਰ ਹੈ ਤੁਹਾਡੀ ਇਸ ਵੇਲੇ?
ਮੇਰੀ 24।
ਤੇ ਜਦੋਂ ਵਿਆਹ ਹੋਇਆ ਸੀ, ਕਿੰਨੀ ਉਮਰ ਦੇ ਵਿੱਚ ਹੋ ਗਿਆ ਵਿਆਹ?
ਉਦੋਂ ਮੇਰੀ ਸੀ 19 ਕੁ ਸਾਲ ਉਮਰ ਹੈਗੀ ਸੀ।
ਵਿਆਹ ਹੋਇਆ, ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਬੀਤ ਰਹੀ ਹੈ? ਕਿਉਂਕਿ ਹੁਣ ਤੁਸੀਂ ਪੁਲਿਸ ਥਾਣੇ ਤੱਕ ਪਹੁੰਚ ਗਏ ਹੋ।
ਹਾਂਜੀ।
ਨੌਬਤ ਇੱਥੇ ਤੱਕ ਆ ਗਈ ਹੈ ਕਿ ਹੁਣ ਤੁਸੀਂ ਤਲਾਕ ਮੰਗ ਰਹੇ ਹੋ। ਔਰ ਅਜਿਹੇ ਹੁਣ ਅਗਰ ਤੁਸੀਂ ਤਲਾਕ ਲੈ ਲੋਗੇ ਤੇ ਬੱਚਿਆਂ ਦੀ ਦੇਖਭਾਲ ਕੌਣ ਕਰੇਗਾ?
ਬੱਚਿਆਂ ਦੀ, ਉਹ ਕਹਿੰਦਾ ਕਿ ਬੱਚੇ ਮੈਂ ਆਪਣੇ ਕੋਲ ਹੀ ਰੱਖਣੇ। ਪਹਿਲੇ ਬੱਚੇ ਮੇਰੇ ਕੋਲ ਹੀ ਸੀ ਤੇ ਉਹ ਬੱਚੇ ਮੇਰੇ ਕੋਲ ਖੋਹ ਕੇ ਲੈ ਗਿਆ ਸੀ। ਤੇ ਮੈਂ ਵੀ ਹੁਣ ਇਹੀ ਸੋਚ ਰਹੀ ਹਾਂ ਕਿ ਬੱਚੇ ਉਹਦੇ ਕੋਲ ਹੀ ਰਹਿਣ। ਅਗਰ ਬੱਚੇ ਮੈਂ ਆਪਣੇ ਕੋਲ ਰੱਖਦੀ ਨਾ, ਇਹ ਲੜਾਈ ਸਾਡੀ ਕਦੀ ਵੀ ਖਤਮ ਨਹੀਂ ਹੋਣੀ।
ਕਾਰਨ?
ਕਿਉਂਕਿ ਫਿਰ ਇਹਨੂੰ ਸਾਲ ਬਾਅਦ ਚੇਤਾ ਆਇਆ ਨਾ, ਮੇਰੇ ਬੱਚਿਆਂ ਦਾ ਜਨਮ ਦਿਨ ਹੈ, ਮੈਂ ਚਰਚ ਲੈ ਕੇ ਜਾਣਾ, ਇਦਾਂ ਉਦਾਂ। ਫਿਰ ਮੈਂ ਮਨਾ ਕਰੂੰਗੀ, ਫਿਰ ਕਲੇਸ਼। ਫਿਰ ਇਸ ਲਈ ਮੈਂ ਵੀ ਹੁਣ ਡਿਸੀਜਨ ਲੈ ਲਿਆ ਕਿ ਬੱਚੇ ਉਹਦੇ ਕੋਲ ਹੀ ਰਹਿਣਗੇ।
ਤੁਹਾਡੀ ਮੈਰਿਜ ਜਿਹੜੀ ਹੈ, ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਲਵ ਮੈਰਿਜ ਸੀ।
ਕਿਸ ਤਰ੍ਹਾਂ ਤੁਹਾਡਾ ਮੇਲ ਹੋਇਆ ਸੀ?
ਅਸੀਂ ਇੱਦਾਂ ਹੀ ਉੱਪਰ ਥੱਲੇ ਰੈਂਟ ਤੇ ਰਹੀਦਾ ਸੀ। ਬਸ ਫੈਮਿਲੀ ਨਾਲ ਥੋੜ੍ਹਾ ਜਿਹਾ ਉਹਦਾ ਝਗੜਾ ਵਗੈਰਾ ਹੋ ਗਿਆ ਸੀ। ਮੈਨੂੰ ਨਹੀਂ ਪਤਾ ਉਹਨੇ ਮੇਰੇ ਨਾਲ ਕੀ ਕੀਤਾ, ਕੀ ਨਹੀਂ ਕੀਤਾ। ਬਸ ਹੌਲੀ ਹੌਲੀ ਉਹਨੇ ਮੇਰੇ ਨਾਲ ਗੱਲ ਕਰਨੀ ਸ਼ੁਰੂ ਕੀਤੀ ਔਰ ਤੇ ਬਸ ਸਾਡਾ ਅੱਗੇ ਰਿਲੇਸ਼ਨ ਵੱਧਦਾ ਗਿਆ। ਫਿਰ ਅਸੀਂ ਮੈਰਿਜ ਕਰਵਾ ਲਈ, ਕੋਰਟ ਮੈਰਿਜ ਕਰਵਾਈ ਸੀ। 3 ਸਾਲ ਸਾਡਾ ਰਿਲੇਸ਼ਨ ਰਿਹਾ, 3 ਸਾਲ ਬਾਅਦ ਅਸੀਂ ਮੈਰਿਜ ਕਰਵਾਈ।
ਤੁਹਾਡੇ ਪਰਿਵਾਰ ਵਾਲੇ ਐਗਰੀ ਸੀ?
ਨਹੀਂ, ਮੇਰੇ ਪਰਿਵਾਰ ਵਾਲੇ ਨਹੀਂ ਐਗਰੀ ਸੀ।
ਉਹਨਾਂ ਦੇ ਪਰਿਵਾਰ ਵਾਲੇ?
ਉਹਨਾਂ ਦੇ ਐਗਰੀ ਸੀ।
ਤੇ ਜਦੋਂ ਜਿਹੜਾ ਝਗੜਾ ਹੋਇਆ ਸੀ, ਉਹਦਾ ਕਾਰਨ ਕੀ ਰਿਹਾ? ਕਿ ਉਹ ਝਗੜੇ ਦਾ ਜਿਹੜਾ ਵਾ ਉਹਨੇ ਬਦਲਾ ਲੈਣ ਦੀ ਖਾਤਰ ਤੁਹਾਡੇ ਨਾਲ ਵਿਆਹ ਕੀਤਾ?
ਹਾਂ, ਇਹੀ ਮੈਂ ਤੇ ਹੁਣ ਇਹ ਜਿੱਦਾਂ ਉਹ ਮੇਰੇ ਨਾਲ ਕਰ ਰਿਹਾ ਨਾ, ਮੈਂ ਤੇ ਹੁਣ ਮੇਰੇ ਮਾਈਂਡ 'ਚ ਇਹੀ ਚੀਜ਼ਾਂ ਚੱਲ ਰਹੀਆਂ ਕਿ ਉਹਨੇ ਮੇਰੇ ਤੋਂ ਬਦਲਾ ਲੈਣ ਵਾਸਤੇ ਇੱਥੋਂ ਤੱਕ ਮੈਨੂੰ ਲਿਆਂਦਾ।
ਜਿਸ ਤਰ੍ਹਾਂ ਹੁਣ
ਅਗਰ ਮਤਲਬ ਕਿ ਉਹਨੂੰ ਮੇਰੇ ਨਾਲ ਸੀ ਪਿਆਰ, ਤਾਂ ਉਹ ਮੇਰੇ ਨਾਲ ਕਦੀ ਵੀ ਇਹ ਚੀਜ਼ ਕਰਦਾ ਹੀ ਨਾ। ਉਹਨੇ ਨਾ, ਮੈਂ ਬਹੁਤ ਚੀਜ਼ਾਂ ਉਹਦੇ ਘਰ 'ਚ ਨੋਟ ਕੀਤੀਆਂ, ਉਹਦਾ ਨਾ ਉਹਦੀ ਹੀ ਭਾਬੀ ਦੇ ਨਾਲ ਰਿਲੇਸ਼ਨ ਹੈਗਾ।
ਕਿੰਨੀ ਦੇਰ ਤੋਂ?
ਵਿਆਹ ਤੋਂ ਮਤਲਬ ਥੋੜ੍ਹੇ ਦਿਨ ਬਾਅਦ ਮੈਨੂੰ ਪਤਾ ਚੱਲਣਾ ਸ਼ੁਰੂ ਹੋ ਗਿਆ, ਕਿਉਂਕਿ ਹੁਣ ਵੇਖੋ, ਉਹਦੀ ਵੀ ਮੈਰਿਜ ਹੋਈ, ਉਹਦੀ ਭਾਬੀ ਹੈਗੀ ਆ। ਅਗਰ ਕੋਈ ਵੀ ਚੀਜ਼ ਲੈ ਕੇ ਆਂਦੀ, ਉਹ ਆਪਦੇ ਘਰ ਵਾਲੇ ਨੂੰ ਪੁੱਛੇ ਕਿ ਦੇਖੋ ਆਹ ਸਹੀ ਚੀਜ਼ ਲੱਗਣ ਦੀ ਕਿ ਨਹੀਂ ਲੱਗਣ ਦੀ। ਇਹਨੇ ਆਣ ਕੇ ਮੇਰੇ ਹਸਬੈਂਡ ਕੋਲ ਪੁੱਛਣਾ, ਲੱਕੀ, ਆਹ ਦੱਸ, ਆਹ ਚੀਜ਼ ਸਹੀ ਕਿ ਨਹੀਂ ਸਹੀ। ਉਹਦੀ ਜੇਬ ਦੇ ਵਿੱਚੋਂ ਆਪੇ ਪੈਸੇ ਕੱਢ ਲੈਣੇ। ਫਿਰ ਮੈਨੂੰ ਇਹ ਚੀਜ਼ਾਂ ਨਹੀਂ, ਮੈਂ ਖੁਦ ਇਹਨਾਂ ਨੂੰ ਸੈਪਰੇਟਲੀ ਵੀ ਵੇਖਿਆ। ਮੈਂ ਲੱਕੀ ਨੂੰ ਸਿਰਫ ਇੱਕੋ ਗੱਲ ਕਹੀ ਸੀ, ਮੈਂ ਕਿਹਾ ਜੇ ਤੂੰ ਉਹਦੇ ਨਾਲ ਹੀ ਰਹਿਣਾ ਤਾਂ ਮੈਨੂੰ ਛੱਡ ਦੇ, ਮੇਰੀ ਜ਼ਿੰਦਗੀ ਨਾ ਖਰਾਬ ਕਰ, ਬਹੁਤ ਅੱਗੇ ਹੋ ਗਈ। ਪਰ ਇਹ ਕਹਿੰਦਾ, ਨਹੀਂ, ਤੂੰ ਵੀ ਇੱਥੇ ਰਹੇਂਗੀ। ਹਾਂ, ਮੈਨੂੰ ਕੁੱਟਣਾ ਮਾਰਨਾ, ਮੈਂ ਅਗਰ ਕੁਝ ਵੀ ਬੋਲਣਾ, ਮਤਲਬ ਇੱਕ ਹਿਸਾਬ ਨਾਲ ਮੈਨੂੰ ਬੰਦੂਆ ਨਹੀਂ ਕਹਿੰਦੇ, ਉਹ ਬਣਾ ਕੇ ਰੱਖਿਆ ਹੋਇਆ ਸੀ। ਘਰ ਦੇ ਕੰਮ ਕਰਵਾਉਣੇ, ਵਾਸ਼ਿੰਗ ਮਸ਼ੀਨ ਹੋਣੀ ਘਰ, ਕਿੰਨੇ ਢੇਰਾਂ ਦੇ ਢੇਰ ਮੇਰੇ ਕੋਲ ਹੱਥਾਂ ਨਾਲ ਕੱਪੜੇ ਧਵਾਉਣੇ।
ਰਿਲੇਸ਼ਨ ਬਾਰੇ ਕਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਕਹਿ ਸਕਦੇ ਹੋ ਪੂਰੇ ਯਕੀਨ ਦੇ ਨਾਲ ਕਿ ਉਹਦੇ ਰਿਲੇਸ਼ਨ ਹੈਗੀ?
ਉਹ ਨਾ ਇੰਸਟਾ ਦੇ ਉੱਤੇ ਸਟੋਰੀਆਂ ਲਾਉਂਦੀ ਤੇ ਲੱਕੀ ਦੇ ਐਲ ਨਾਂ ਦੇ ਵਰਡ ਲਿਖ ਲਿਖ ਕੇ ਸਟੋਰੀ ਲਾਏਗੀ ਤੇ ਮੈਨੂੰ ਮੈਂਸ਼ਨ ਕਰੇਗੀ। ਮੈਂ ਸਕਰੀਨਸ਼ਾਟ ਵੀ ਰੱਖੇ ਹੋਏ।
ਹੋ ਸਕਦਾ ਕਿਸੇ ਹੋਰ ਦਾ ਨਾਮ ਹੋਵੇ ਐਲ ਤੇ?
ਨਹੀਂ, ਉਹਦੇ ਨਾਲ ਹੀ। ਇੰਨਾ ਹੀ ਸਬੂਤ ਕਾਫੀ ਹੁੰਦਾ ਵਾ। ਹੁਣ ਮੇਰੇ ਮੰਮੀ ਨੇ, ਅਗਰ ਉਹ ਕਿਸੇ ਹੋਰ ਕੋ ਜਾ ਕੇ ਪੁੱਛਣਗੇ ਕਿ ਆਹ ਦੱਸੋ ਚੀਜ਼ ਸੋਹਣੀ ਹੈ ਕਿ ਨਹੀਂ, ਜਦੋਂ ਤੁਹਾਡੇ ਆਪਦਾ ਬੰਦਾ ਹੈਗਾ, ਤੁਸੀਂ ਉਹਨਾਂ ਕੋ ਪੁੱਛੋਗੇ ਕਿ ਕਿਸੇ ਹੋਰ ਬੰਦੇ ਕੋ ਜਾ ਕੇ ਪੁੱਛੋਗੇ? ਤੇ ਫਿਰ ਮੈਨੂੰ ਇਹ ਚੀਜ਼ਾਂ ਨਹੀਂ ਪਸੰਦ। ਮੇਰੇ ਮਨ ਦੇ ਵਿੱਚ ਸ਼ੱਕ ਵੀ ਉਹਨਾਂ, ਹਾਂ, ਘਰ ਦੇ ਵਿੱਚ ਕੋਈ ਗੱਲ ਹੋਣੀ, ਉਹਨੇ ਜਾਣਾ ਭਾਬੀ ਦੇ ਕਮਰੇ 'ਚ, ਭਾਬੀ ਇਦਾਂ ਉਦਾਂ, ਮਤਲਬ ਕਿ ਮੇਰੀ ਕੋਈ ਵੈਲਿਊ ਨਹੀਂ, ਮੈਂ ਕੁਛ ਨਹੀਂ ਤੇਰੀ ਲੱਗਦੀ, ਮੈਨੂੰ ਤੁਸੀਂ ਕੰਮ ਵਾਲੀ ਬਣਾ ਕੇ ਲਿਆਂਦਾ ਹੈ, ਘਰ ਦੇ ਕੰਮ ਕਰ, ਬੱਚੇ ਸਾਂਭ। ਕੋਈ ਵੀ ਘਰ 'ਚ ਕੁਛ ਵੀ ਹੋਣਾ, ਉਹਨੇ ਜਾ ਕੇ ਆਪਦੀ ਭਾਬੀ ਨੂੰ ਪੁੱਛਣਾ, ਭਾਬੀ ਆਹ ਚੀਜ਼ ਇਦਾਂ ਤੇ ਉਦਾਂ।
ਥੋੜੇ ਦਿਨ ਪਤਾ ਲੱਗਾ ਤੁਹਾਡੇ ਬ੍ਰਦਰ ਨਾਲ ਵੀ ਕੁੱਟਮਾਰ ਕੀਤੀ ਹੈ?
ਹਾਂਜੀ, ਇਹਨੇ ਮੇਰੇ ਬ੍ਰਦਰ ਨਾਲ ਵੀ ਕੁੱਟਮਾਰ ਕੀਤੀ, ਮਤਲਬ ਕਿ ਮੈਨੂੰ ਤੰਗ ਕਰਨ ਵਾਸਤੇ ਮੇਰੇ ਘਰਦਿਆਂ ਨੂੰ ਕਿ ਮੈਂ ਇਹਦੇ ਘਰਦਿਆਂ ਨੂੰ ਤੰਗ ਕਰੂੰਗਾ, ਇਹ ਵਾਪਸ ਮੇਰੇ ਕੋਲ ਆਪੇ ਆਏਗੀ। ਤੇ ਪਰ ਮੈਂ ਨਹੀਂ ਹੁਣ ਵਾਪਸ ਜਾਣਾ ਚਾਹੁੰਦੀ।
ਹੁਣ ਤੁਸੀਂ ਕੰਪਲੇਂਟ ਕੀਤੀ ਹੈ ਪੁਲਿਸ ਨੂੰ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਕੁਛ ਵੀ ਨਹੀਂ, ਉਹ ਵੀ ਕੁਛ ਵੀ ਕਾਰਵਾਈ ਨਹੀਂ ਕਰਦੇ ਨੇ। ਉਹ ਕਹਿ ਦਿੰਦੇ ਅਸੀਂ ਫੜ ਕੇ ਲਿਆਉਂਦੇ ਹਾਂ। ਇੱਕ ਦਿਨ ਉਹ ਫੜ ਕੇ ਵੀ ਲਿਆ ਕੇ ਆਏ ਸੀ ਤੇ ਉਹਦੇ ਵੱਲੋਂ ਕੋਈ ਪ੍ਰਧਾਨ ਪ੍ਰਧੂਨ ਹੈਗੇ ਸੀ, ਉਹਨੂੰ ਛੁਡਾ ਕੇ ਲੈ ਗਏ। ਫਿਰ ਉੱਦਾਂ ਹੀ ਫਿਰ ਉਹ ਫੋਨ ਤੇ ਧਮਕੀਆਂ, ਅਨਨੋਨ ਨੰਬਰ ਤੋਂ ਮੈਨੂੰ ਫੋਨ ਕਰੇਗਾ ਕਿ ਤੁਹਾਡੇ ਇੱਕ ਇੱਕ ਦੇ ਟੁਕੜੇ ਕੀਤੇ ਜਾਣਗੇ, ਤੁਸੀਂ ਜਿੰਨਾ ਬਚਣਾ ਬਚ ਲਓ। ਮੇਰੇ ਰੈਸਟੋਰੈਂਟ 'ਚ ਜਾ ਕੇ ਮੈਨੂੰ ਗਾਲਾਂ ਕੱਢੇਗਾ, ਮੇਰੀ ਬਦਨਾਮੀ ਕਰਦਾ।
ਕਿੰਨੀ ਵਾਰੀ ਇਸ ਤਰ੍ਹਾਂ ਕੀਤਾ ਉਹਨੇ?
10-15 ਵਾਰੀ ਤਾਂ ਮੇਰੇ ਰੈਸਟੋਰੈਂਟ 'ਚ ਆ ਗਿਆ, ਗਾਲਾਂ ਕੱਢਦਾ, ਮੇਰੀ ਉੱਥੇ ਬਦਨਾਮੀ ਕਰਦਾ, ਤੁਸੀਂ ਇਹਨੂੰ ਕੱਢ ਦਿਓ, ਨਹੀਂ ਤਾਂ ਤੁਹਾਡਾ ਰੈਸਟੋਰੈਂਟ ਰਹੇਗਾ ਜਾਂ ਫਿਰ ਇਹ ਰਹੇਗੀ। ਉੱਥੇ ਜਾ ਕੇ ਉਹਨਾਂ ਨੂੰ ਵੀ ਧਮਕੀਆਂ ਲਾਉਂਦਾ।
ਤੁਸੀਂ ਇਹਨਾਂ ਦੇ ਸਹੁਰੇ ਪਰਿਵਾਰ ਚਲੇ ਗਏ ਤੁਸੀਂ ਆਪਣੇ?
ਹਾਂਜੀ।
ਉੱਥੇ ਵਾਤਾਵਰਨ ਕਿਸ ਤਰ੍ਹਾਂ ਦਾ ਸੀਗਾ? ਕਿਸ ਤਰ੍ਹਾਂ ਦਾ ਸੀ ਘਰ ਉਹਨਾਂ ਦਾ?
ਕੁਛ ਨਹੀਂ, ਇੱਕ ਕਮਰਾ ਹੈਗਾ ਸੀ, ਉਹਦੇ ਵਿੱਚ ਹੀ ਮੇਰੀ ਜਠਾਣੀ ਵੀ, ਮੈਂ ਵੀ, ਮੇਰੇ ਸੱਸ ਸਹੁਰਾ ਇੱਕੋ ਹੀ ਕਮਰੇ ਦੇ ਵਿੱਚ ਤਿੰਨ ਚਾਰ ਮੰਜੇ ਡਾਹ ਕੇ ਤੇ ਆਪਾਂ ਸੋਈਦਾ ਹੁੰਦਾ ਸੀ।
ਸਾਰਾ ਪਰਿਵਾਰ?
ਹਾਂਜੀ, ਸਾਰਾ ਪਰਿਵਾਰ।
ਤੇ ਇਸ ਤਰ੍ਹਾਂ ਕਿਸ ਤਰ੍ਹਾਂ ਮੈਨੇਜ ਹੁੰਦਾ ਸੀ?
ਕੁਛ ਵੀ ਨਹੀਂ, ਬਸ ਮੰਨ ਲਓ ਇੱਕ ਟੱਪਰ ਵਾਸੀਆਂ ਵਾਲਾ ਹਾਲ ਹੋਇਆ ਹੁੰਦਾ ਸੀ। ਪਰ ਮੈਂ ਐਸਾ ਆ ਵੀ ਚੀਜ਼ਾਂ ਸਾਰਾ ਕੁਝ ਮੰਨ ਕੇ ਚੱਲਦੀ, ਠੀਕ ਆ, ਕੋਈ ਨਹੀਂ, ਇੱਕ ਨਾ ਇੱਕ ਦਿਨ ਚੰਗੇ ਦਿਨ ਆਉਣਗੇ, ਪਰ ਇਹਨੇ ਉਹ ਚੰਗੇ ਦਿਨ ਲਿਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮੈਂ ਖੁਦ ਕੰਮ ਕਰਦੀ ਰਹੀ, ਇਹਨੇ ਰਾਤ ਦੇ 3-3 ਵਜੇ ਤੱਕ ਲੇਟ ਆਉਣਾ, ਮੈਂ ਖੁਦ ਕੰਮ ਕਰਦੀ ਰਹੀ। ਬਾਹਰ ਦਾ ਕੰਮ ਲਿਆ ਕੇ ਪਾਪਾ ਨੂੰ ਕਹਿਣਾ ਕਿ ਮੈਨੂੰ ਕੰਮ ਦਵਾ ਦਿਓ, ਪਾਪਾ ਸੁਨਿਆਰੇ ਦਾ ਕੰਮ ਦਵਾਉਂਦੇ ਸੀ, ਮੈਂ ਘਰ ਬਹਿ ਕੇ ਕੰਮ ਕਰਨਾ।
ਹੁਣ ਵੀ ਕਰਦੇ ਹੋ?
ਹਾਂਜੀ, ਹੁਣ ਵੀ ਕਰਦੀ ਜੋਬ ਮੈਂ।
ਕਿੰਨੀ ਸੈਲਰੀ?
ਉੱਥੇ ਮੇਰੀ 12,000 ਸੈਲਰੀ।
ਗੁਜ਼ਾਰਾ ਹੋ ਜਾਂਦਾ ਹੁਣ?
ਹਾਂਜੀ, ਕਰ ਹੀ ਲਈਦਾ ਮੋਟਾ, ਹੁਣ ਕਰਨਾ ਹੈਗਾ ਗੁਜ਼ਾਰਾ, ਬਿਨਾਂ ਕੰਮ ਕੀਤੇ ਵੀ ਗੁਜ਼ਾਰਾ ਨਹੀਂ ਹੈਗਾ, ਕਿਉਂਕਿ ਹੁਣ ਮੇਰੇ ਬ੍ਰਦਰ ਵੀ ਘਰ ਬੈਠਾ, ਉਹਦਾ ਕੈਮਰਾ 4 ਲੱਖ ਰੁਪਏ ਦਾ ਕੈਮਰਾ ਜਿਹੜਾ ਉਹਨੇ ਖੋਹਿਆ ਆ, ਬਹੁਤ ਔਖਾ ਹੋਇਆ ਪਿਆ ਘਰ ਦਾ ਵੀ।
ਅੱਜ ਗਏ ਸੀਗੇ ਪੁਲਿਸ ਦੇ, ਪੇਸ਼ ਹੋਏ ਹੋ ਤੁਸੀਂ?
ਹਾਂਜੀ।
ਕੀ ਉਮੀਦ ਕਰਦੇ ਹੋ, ਕੀ ਇਨਸਾਫ ਹੋਣਾ ਚਾਹੀਦਾ ਵਾ?
ਉਹਨਾਂ ਨੇ ਤੇ ਕਿਹਾ ਕੋਈ ਨਹੀਂ, ਅਸੀਂ ਤੁਹਾਡੇ ਨਾਲ ਹੈਗੇ, ਜਿੱਦਾਂ ਤੁਸੀਂ ਕਹੋਗੇ ਤੁਹਾਡੇ ਆਪਾਂ ਕਾਰਵਾਈ ਕਰਦੇ ਹਾਂ, ਉਹਨੂੰ ਆਪਾਂ ਫੜ ਕੇ ਲਿਆਵਾਂਗੇ, ਆਪਾਂ ਤੁਹਾਡਾ ਜੋ ਵੀ ਬਣਦਾ ਵਾ ਉਹ ਕਰਾਂਗੇ।
ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤਿਆਂ ਨੂੰ ਤੁਹਾਨੂੰ?
1.5 ਮਹੀਨਾ ਚੱਲਾ।
1.5 ਮਹੀਨੇ 'ਚ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਨਹੀਂ, ਇੱਕੋ ਵਾਰੀ ਉਹਨੂੰ ਚੁੱਕਿਆ ਸੀ, ਉਹ ਵੀ ਉਹਦੇ ਪ੍ਰਧਾਨ ਆਏ ਸੀ, ਉਹ ਉਹਨੂੰ ਛੁਡਾ ਕੇ ਤੇ ਲੈ ਗਏ। ਹਾਂਜੀ।
ਮਤਲਬ ਹੁਣ ਜੇ ਤਲਾਕ ਹੋ ਜਾਂਦਾ ਵਾ ਤੇ ਤੁਸੀਂ ਉਹਦੇ ਵਿੱਚ ਖੁਸ਼ ਹੋ?
ਹਾਂਜੀ।
ਨਿਪਟਾਰਾ ਚਾਹੁੰਦੇ ਹੋ ਤੁਸੀਂ?
ਹਾਂਜੀ, ਕਿਉਂਕਿ ਇਹੋ ਜਿਹੀ ਜ਼ਿੰਦਗੀ ਨਾਲੋਂ ਫਿਰ ਬੰਦਾ ਇਕੱਲਾ, ਉੱਦਾਂ ਵੀ ਤੇ 1.5 ਸਾਲ ਹੋ ਚੱਲੇ ਮੈਂ ਇਕੱਲੀ ਰਹਿੰਦੀ ਹਾਂ, ਉਹ ਕਿਹੜਾ ਮੇਰੇ ਨਾਲ ਹੈਗਾ, ਤੇ ਫਿਰ ਇਕੱਲੇ ਠੀਕ ਆ।
ਇਕੱਲੇ ਠੀਕ।
ਹਾਂਜੀ।
ਤਾਂ ਬਿਲਕੁਲ ਦੋਸਤੋ, ਤੁਸੀਂ ਦੇਖਿਆ ਕਿ ਲੋਕ ਵਿਆਹ ਕਰਦੇ ਨੇ ਕਿ ਧੀ ਦਾ ਘਰ ਜਿਹੜਾ ਉਹ ਵਸੇ, ਉਹਦਾ ਵਸੇਬਾ ਹੋਵੇ ਤੇ ਉਹਦੇ ਅਗਲੀ ਜਿਹੜੀ ਜ਼ਿੰਦਗੀ ਆ ਸੁੱਖ ਸ਼ਾਂਤੀ ਨਾਲ ਬੀਤੇ ਤੇ ਸਹੁਰੇ ਪਰਿਵਾਰ ਦੇ ਵਿੱਚ ਖੁਸ਼ਹਾਲੀ ਆਵੇ। ਪਰ ਇੱਥੇ ਅਜਿਹਾ ਨਹੀਂ ਹੋਇਆ ਔਰ ਇੱਥੇ ਤਲਾਕ ਤੱਕ ਦੀ ਨੌਬਤ ਆ ਚੁੱਕੀ ਹੈ ਕਿ ਹੁਣ ਇਹ ਭੈਣ ਜਿਹੜੀ ਹੈ ਇਹ ਤਲਾਕ ਮੰਗ ਰਹੀ ਹੈ। ਔਰ ਤਲਾਕ ਕਿਉਂ? ਕਿਉਂਕਿ ਉਸ ਘਰ ਦੇ ਵਿੱਚ ਉਹ ਚੀਜ਼ ਜਿਹੜੀ ਇਹਨਾਂ ਨੂੰ ਜਿਸ ਤਰ੍ਹਾਂ ਖੁਸ਼ਹਾਲੀ ਚਾਹੀਦੀ ਸੀ ਉਹ ਨਹੀਂ ਮਿਲੀ। ਪਰ ਕਿਤੇ ਨਾ ਕਿਤੇ ਹੁਣ ਕਾਨੂੰਨ ਦਾ ਜਿਹੜਾ ਦਰਵਾਜ਼ਾ ਉਹ ਖਟਖਟਾਇਆ ਗਿਆ ਹੈ ਔਰ ਇਨਸਾਫ ਦੀ ਮੰਗ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਕੀ ਇਨਸਾਫ ਦੇਵੇਗਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲ ਪਾਏਗਾ ਜਾਂ ਨਹੀਂ, ਜਾਂ ਫਿਰ ਇਸੇ ਤਰ੍ਹਾਂ ਹੀ ਥਾਣਿਆਂ ਦੇ ਚੱਕਰ ਕੱਢਣੇ ਪੈਣਗੇ।
ਤੇ ਇਸ ਦੇ ਵਿੱਚ ਪ੍ਰਸ਼ਾਸਨ ਦਾ ਕੀ ਕਹਿਣਾ, ਪੁਲਿਸ ਦਾ ਕਹਿਣਾ, ਜਾਣ ਲੈਂਦੇ ਹਾਂ। ਤਾਂ ਦੋਸਤੋ, ਦੇਖਿਆ ਤੁਸੀਂ ਕਿ ਸ਼ੀਤਲ ਦੀ ਕਹਾਣੀ ਜਿਹੜੀ ਹੈ ਕਾਫੀ ਹੁਣ ਗੁੰਝਲਦਾਰ ਹੋ ਚੁੱਕੀ ਹੈ ਔਰ ਨੌਬਤ ਇੱਥੇ ਤੱਕ ਆ ਚੁੱਕੀ ਹੈ ਕਿ ਉਹ ਹੁਣ ਤਲਾਕ ਮੰਗ ਰਹੀ ਹੈ। ਸਾਡੇ ਨਾਲ ਸ਼ੀਤਲ ਦੇ ਪਿਤਾ ਅਜੇ ਕੁਮਾਰ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਔਰ ਕਿਹਨਾਂ ਹਾਲਾਤਾਂ 'ਚ ਇਹ ਵਿਆਹ ਹੋਇਆ ਸੀ। ਅਜੇ ਕੁਮਾਰ ਜੀ, ਬਹੁਤ ਖੁਸ਼ੀ ਦੇ ਨਾਲ ਤੁਸੀਂ ਇਹ ਵਿਆਹ ਕੀਤਾ ਸੀ ਸ਼ੀਤਲ ਦਾ, ਪਰ ਇਹ ਹੁਣ ਤਲਾਕ ਦੀ ਨੌਬਤ ਆ ਗਈ ਹੈ। ਕੀ ਕਹਿਣਾ ਚਾਹੋਗੇ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਵਿਆਹ ਹੋਇਆ ਸੀਗਾ ਔਰ ਮਾਮਲਾ ਹੁਣ ਇੰਨਾ ਉਲਝ ਚੁੱਕਾ ਕਿ ਤਲਾਕ ਦੀ ਨੌਬਤ ਆ ਗਈ ਹੈ, ਕਾਰਨ ਕੀ ਹੈ?
ਕਾਰਨ ਦੇਖੋ ਜੀ, ਜੇ ਵਿਆਹ ਕੀਤਾ ਵਾ ਤੇ ਫਿਰ ਆਪਣੇ ਪਰਿਵਾਰ ਨੂੰ ਖੁਸ਼ ਰੱਖੋ, ਆਪਣੇ ਘਰ ਹਰ ਤੰਗੀ ਪਰੇਸ਼ਾਨੀ ਆਪਸ 'ਚ ਮਿਲ ਕੇ ਕਰੋ, ਠੀਕ ਹੈ ਨਾ? ਵੀ ਗੱਲ ਗੱਲ ਤੇ ਕੁੜੀ ਨੂੰ ਕੁੱਟਣਾ ਮਾਰਨਾ, ਨਾ ਘਰ ਦੇ ਵਿੱਚ ਪ੍ਰੋਪਰ ਖਰਚਾ ਦੇਣਾ, ਠੀਕ ਹੈ? ਆਪ ਤੇ ਸਾਰੀ ਸਾਰੀ ਰਾਤ ਬਾਹਰ ਰਹਿਣਾ, ਜੇ ਬਾਈ ਦਾ ਵੇ ਆ ਵੀ ਜਾਣਾ 3-4 ਵਜੇ ਤੇ ਆਣ ਕੇ ਕੁੜੀ ਦੇ ਨਾਲ ਬਦਸਲੂਕੀ ਕਰਨੀ, ਕੁੱਟਣਾ, ਬੱਚਿਆਂ ਦਾ ਨਹੀਂ ਧਿਆਨ ਰੱਖਣਾ, ਠੀਕ ਹੈ? ਇਸ ਤਰ੍ਹਾਂ ਹੀ ਕਰ ਕਰ ਕਰਾ ਕੇ ਵੀ ਕੁੜੀ ਘਰ ਵੀ ਕੰਮ ਕਰਦੀ ਰਹੀ ਆ, ਉਹ ਆਪਣਾ ਖਰਚਾ ਉਹ ਆਪ ਹੀ ਚਲਾਉਂਦੀ ਸੀ। ਇਹ ਕਮਾਈ ਆਪਣੀ ਜੋ ਵੀ ਹੈ, ਭਾਵੇਂ ਨਸ਼ਾ ਵੇਚੇ, ਜੋ ਮਰਜ਼ੀ ਕਰੇ, ਇਹ ਕੁੜੀ ਨੂੰ ਕਮਾਈ ਕੁਛ ਨਹੀਂ ਹੁੰਦੀ ਰਹੀ, ਠੀਕ ਹੈ? ਕੁੜੀ ਆਪਣੇ ਸਿਰ ਤੇ ਹੀ ਹੈਗੀ ਸੀ, ਜੋ ਕਮਾਉਂਦੀ ਸੀ ਉਹੀ ਖਾਂਦੀ ਸੀ। ਕਿਸੇ ਵੇਲੇ ਤੇ ਮੈਨੂੰ ਫੋਨ ਕਰ ਦਿੰਦੀ ਸੀ, "ਪਾਪਾ, ਮੇਰੇ ਘਰ ਰਾਸ਼ਨ ਨਹੀਂ ਹੈਗਾ," ਤੇ ਮੈਂ ਉਹ ਵੀ ਦੇ ਕੇ ਆਉਂਦਾ ਰਿਹਾ, ਠੀਕ ਹੈ? ਕਰ ਕਰਾ ਕੇ ਇਹਦੇ ਭਰਾ ਨੂੰ ਬਿਮਾਰੀ ਹੈਗੀ ਸੀ ਟੀਬੀ ਦੀ, ਇਹਦੀ ਭੈਣ ਨੂੰ ਹੈਗੀ ਸੀ, ਉੱਥੋਂ ਇਹਨੂੰ ਮੇਰੀ ਕੁੜੀ ਨੂੰ ਵੀ ਲੱਗ ਗਈ ਬਿਮਾਰੀ। ਤੇ ਇਹ ਸਾਰਾ ਪਰਿਵਾਰ ਉਹਨੂੰ ਕਮਰੇ 'ਚ ਛੱਡ ਕੇ ਆਪ ਇੱਧਰ ਉੱਧਰ ਹੋ ਗਏ। ਤੇ ਉਸ ਤੋਂ ਬਾਅਦ ਇਹਨੂੰ ਕੁੱਟ ਕੇ ਇਹ ਫਰਾਰ ਹੋ ਗਿਆ, ਕਿਉਂਕਿ ਇਹਦੇ ਮਗਰ ਪੁਲਿਸ ਪਈ ਸੀ, ਠੀਕ ਹੈ? ਮਕਾਨ ਮਾਲਕ ਨੇ ਕੁੜੀ ਨੂੰ ਚੁੱਕ ਕੇ ਮਕਾਨ ਚੋਂ ਬਾਹਰ ਸੁੱਟਤਾ, ਭਾਂਡੇ ਤੇ ਬਿਸਤਰੇ ਸਮੇਤ, ਜੋ ਵੀ ਬੱਚਿਆਂ ਸਮੇਤ। ਮੈਨੂੰ ਮਹੱਲੇ 'ਚੋਂ ਫੋਨ ਆਇਆ ਵੀ ਤੁਹਾਡੀ ਬੇਟੀ ਇਸ ਤਰ੍ਹਾਂ ਸੜਕ ਤੇ ਪਈ ਆ। ਮੈਂ ਗਿਆ, ਮੈਂ ਇਹਨੂੰ ਲੈ ਕੇ ਆਇਆ, ਸਾਰਾ ਸਮਾਨ, ਇੱਕ ਕਮਰਾ ਲਿਆ ਕਿਰਾਏ ਤੇ, ਉੱਥੇ ਰੱਖ ਕੇ ਤੇ ਮੈਂ ਇਹਨੂੰ ਲੈ ਕੇ ਆਇਆ ਘਰ। ਤੇ ਮੈਂ ਘਰ ਦੀ ਨਾਲ ਸਲਾਹ ਕੀਤੀ, ਮੈਂ ਕਿਹਾ ਕੀ ਕਰੀਏ? ਕਹਿੰਦੀ ਹੁਣ ਇਹਦਾ ਇਲਾਜ ਤੇ ਕਰਾਉਣਾ ਪੈਣਾ। ਮੈਂ ਚੈੱਕ ਚੁੱਕ ਕਰਵਾਇਆ ਸਾਰਾ, ਇਹਦੀ ਟੀਬੀ ਦੀ ਬਿਮਾਰੀ ਨਿਕਲੀ। 8 ਤੋਂ 9 ਮਹੀਨੇ ਇਹਨੂੰ ਮੈਂ ਇਲਾਜ ਕਰਵਾਇਆ, ਪੱਟਾਂ 'ਚ ਟੀਕੇ ਲੱਗੇ, ਠੀਕ ਆ। ਕੁੜੀ ਅੱਜ ਠੀਕ ਹੋ ਗਈ, ਇਹਨੂੰ ਮੈਂ ਜੋਬ ਤੇ ਲਵਾਤਾ। ਹੁਣ ਜੋਬ ਤੇ ਉਹ ਚਾਰ ਪੈਸੇ ਕਮਾਉਣ ਲੱਗ ਪਈ। ਹੁਣ ਤੂੰ ਫੇਰ ਕਿੱਥੋਂ ਹੋ ਗਿਆ? ਫੇਰ ਇਹ ਕਹਿਣ ਡਿਆ ਵੀ ਤੇਰੀ ਕਮਾਈ ਕਿੱਥੇ ਆ? ਦੱਸ, ਤੂੰ ਜੋਬ ਲਵਾ ਕੇ ਦਿੱਤੀ ਸੀ, ਜਿਹੜਾ ਤੂੰ ਕਮਾਈ ਪੁੱਛਣ ਡਿਆ? ਤੇ ਇਸ ਤਰ੍ਹਾਂ ਹੀ ਹਰਾਸਮੈਂਟ ਕਰਦਾ ਵਾ, ਥਾਂ ਥਾਂ ਰੋਕ ਲੈਂਦਾ ਵਾ। ਹੁਣ ਬੇਟੀ ਆਪਣੇ ਉੱਥੋਂ ਜੋਬ ਤੋਂ ਆ ਰਹੀ ਸੀ ਤੇ ਇਹਨੇ ਕਿਹਾ, "ਪਾਪਾ, ਮੈਨੂੰ ਲੈ ਜਾਓ।" ਮੈਂ ਆਪਣੇ ਦੋਸਤ ਦੇ ਨਾਲ ਗਿਆ, ਉਹਨੇ ਚਾਰ ਮੁੰਡਿਆਂ ਨਾਲ ਹਮਲਾ ਕਰਤਾ, ਜਿਹਦੇ ਦੌਰਾਨ ਇੱਕ ਮੁੰਡੇ ਦੇ ਹੱਥ ਦੀ ਹੱਡੀ ਟੁੱਟ ਗਈ, ਠੀਕ ਹੈ। ਮੈਂ ਸਿਵਲ ਤੋਂ ਪਰਚਾ ਕਰਾਇਆ, ਉਹ ਵੀ 25 ਦਾ ਪਰਚਾ ਹੋਇਆ ਪਿਆ। ਉਸ ਤੋਂ ਬਾਅਦ 4-5 ਦਿਨਾਂ ਬਾਅਦ ਮੇਰੇ ਬੇਟੇ ਨੂੰ ਸ਼ੇਰਾਂ ਵਾਲੇ ਗੇਟ ਤੋਂ ਕਿਡਨੈਪ ਕੀਤਾ, ਬੋਤਲਾਂ ਮਾਰ ਕੇ ਸਿਰ 'ਚ, ਠੀਕ ਆ। ਉਹਨੂੰ ਆਪਣੇ ਮਹੱਲੇ 'ਚ ਲੈ ਕੇ ਗਏ, ਪਾਰਕ ਦੇ ਵਿੱਚ, ਜਿੱਥੇ ਕੋਈ ਕੈਮਰਾ ਨਹੀਂ, ਕੋਈ ਕੁਛ ਨਹੀਂ, ਉੱਥੇ ਸਾਰੇ ਪਰਿਵਾਰ ਨੇ ਰਲ ਕੇ ਇਹਨੂੰ ਕੁੱਟਿਆ, ਪਲੱਸ ਚਾਰ ਮੁੰਡੇ ਹੋਰ।
ਬਸ ਅਸੀਂ ਹੁਣ ਇਹੋ ਹੀ ਚਾਹੁੰਦੇ ਵੀ ਸਾਡਾ ਇਹਦੇ ਕੋਲ ਛੁਟਕਾਰਾ ਕਰਾਓ, ਇਹਨੂੰ ਸਜ਼ਾ ਦਿਵਾਓ।
ਜਿਸ ਤਰ੍ਹਾਂ ਸ਼ੀਤਲ ਨੇ ਦੱਸਿਆ ਕਿ ਤੁਹਾਡਾ ਪਹਿਲਾਂ ਝਗੜਾ ਹੋਇਆ ਸੀ, ਜਦੋਂ ਕਿ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਸੀਗਾ, ਇਹ ਕਿਰਾਏਦਾਰ ਸੀ, ਤੁਸੀਂ ਉੱਪਰ ਥੱਲੇ ਰਹਿੰਦੇ ਸੀਗੇ।
ਉੱਪਰ ਥੱਲੇ ਰਹੀਦਾ ਸੀ।
ਹਾਂ, ਤੇ ਕੀ ਲੱਗਦਾ ਨਹੀਂ ਕਿ ਉਸ ਦੌਰਾਨ ਦਾ ਜਿਹੜਾ ਇਹਨਾਂ ਨਾਲ ਝਗੜਾ ਹੋਇਆ ਸੀ, ਉਹਦਾ ਬਦਲਾ ਲਿਆ?
ਉਹੀ ਬਦਲਾ ਹੈਗਾ। ਉਹ ਪਤਾ ਕੀ ਹੋਇਆ, ਆਪਾਂ ਰਹੀਦੇ ਉੱਪਰ, ਇਹ ਰਹਿੰਦੇ ਥੱਲੇ। ਮੇਰੀ ਵਾਈਫ ਨੇ ਪਾਣੀ ਮੋਟਰ ਛੱਡੀ, ਇਹਦੀ ਮਾਤਾ ਨੇ ਥੱਲੋਂ ਖੋਲ੍ਹ ਦਿੱਤੀ, ਠੀਕ ਹੈ। ਇਹ ਆਪਸ 'ਚ ਲੜ ਪਈਆਂ, ਉੱਤੋਂ ਮੈਂ ਆ ਗਿਆ, ਉੱਧਰੋਂ ਇਹ ਆ ਗਿਆ, ਅਸੀਂ ਵੀ ਆਪਸ 'ਚ ਲੜ ਪਏ। ਮੈਂ ਥਾਣੇ ਰਿਪੋਰਟ ਦਿੱਤੀ, ਇਹਨੂੰ ਮੈਂ ਚੁਕਾ ਦਿੱਤਾ, ਠੀਕ ਹੈ। ਇਹ 6-7 ਮਹੀਨੇ ਕੁਛ ਨਹੀਂ ਬੋਲਿਆ, 6-7 ਮਹੀਨੇ ਕੁਛ ਨਹੀਂ ਬੋਲਿਆ। ਉਸ ਦੌਰਾਨ ਇਹਨੇ ਕੁੜੀ ਦੇ ਉੱਤੇ ਗੇਮ ਘੁਮਾਈ ਸਾਰੀ। ਇਹਨੇ ਮੈਨੂੰ ਕੁਛ ਨਹੀਂ ਕਿਹਾ, ਇਹਨੇ ਕੁੜੀ ਦੇ ਵੱਲੋਂ, ਇਹਦੇ ਕੁੜੀ ਦੇ ਪਰਸ ਦੇ ਵਿੱਚੋਂ ਜੋ ਜਾਦੂ ਟੂਣੇ ਵਾਲੀਆਂ ਚੀਜ਼ਾਂ ਲੱਭੀਆਂ, ਵੀ ਕੁਛ ਇਸ ਤਰ੍ਹਾਂ ਵਾਈਟ ਕਾਗਜ਼, ਉਹਦੇ ਉੱਤੇ ਲਾਲ ਪੈਨ ਨਾਲ ਕੁੜੀ ਮੁੰਡਾ ਬਣਾਏ ਹੋਏ, ਹੱਥ ਫੜ ਕੇ ਉਹਨੂੰ ਤਬੀਤ ਬਣਾ ਕੇ ਉਹਦੇ ਪਰਸ 'ਚ ਰੱਖਿਆ, ਚੋਕਲੇਟਾਂ ਨਿਕਲੀਆਂ, ਕਈ ਕੁਝ ਇਹੋ ਜਿਹੀਆਂ ਚੀਜ਼ਾਂ ਨਿਕਲੀਆਂ ਜਾਦੂ ਟੂਣੇ ਵਾਲੀਆਂ। ਇਹ ਤਾਂ ਸਾਡੀ ਮਤਲਬ ਕਿ ਇਹੋ ਜਿਹਾ ਕਰਤਾ ਸੀ ਵੀ ਇਹ ਸਾਨੂੰ ਹੀ ਮਾਰ ਦੇਣ ਲੱਗੀ ਸੀ। ਚਲੋ ਕੋਈ ਸਿਆਣਾ ਬੰਦਾ ਆਇਆ, ਜਿਹਨੇ ਵੀ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੂੰ ਫਲਾਨੀ ਜਗ੍ਹਾ ਜਾ, ਦਿਖਾ ਇਹਨੂੰ। ਦਿਖਾਇਆ ਗਿਆ ਜੀ, ਉਹਨਾਂ ਨੇ ਕਿਹਾ ਇਹ ਮਤਲਬ ਕਿ ਬਹੁਤ ਤਗੜਾ ਕੁਛ ਕੀਤਾ ਹੋਇਆ, ਕੀਤਾ ਕਰਾਇਆ ਇਹਦੇ ਉੱਤੇ। ਫਿਰ ਇਹਨੂੰ ਕਰਵਾਇਆ, ਠੀਕ ਹੋਈ, ਫਿਰ ਇਹਨੇ ਸਾਰੀਆਂ ਗੱਲਾਂ ਸਾਨੂੰ ਦੱਸੀਆਂ।
ਮਤਲਬ ਇੰਨਾ ਕਿ ਪਿਆਰ ਦਾ ਜਿਹੜਾ ਜਾਦੂ ਸੀਗਾ, ਸਿਰ ਚੜ੍ਹ ਗਿਆ ਸੀ।
ਹਾਂ, ਉਹ ਬਿਲਕੁਲ ਸਾਨੂੰ ਮਾਰਨ ਤੇ ਉਹ ਪੂਰੀ ਉਹ ਹੋ ਹਾਂ।
ਤੁਲ ਗਈ। ਤੇ ਹੁਣ ਤੁਸੀਂ ਥਾਣੇ ਪਹੁੰਚੇ ਹੋ, ਬਹੁਤ ਸਾਰੀਆਂ ਜੋ ਘਟਨਾਵਾਂ ਹੋਈਆਂ, ਮਾਰ ਕੁੱਟ ਵੀ ਹੋਈ ਤੁਹਾਡੇ ਨਾਲ।
ਹਾਂਜੀ, ਹਾਂਜੀ।
ਤੇ ਕੁੜੀ ਨੂੰ ਵੀ ਘਰੋਂ ਕੱਢ ਦਿੱਤਾ, ਉਹਨਾਂ ਵੀ ਬਦਸਲੂਕੀ ਹੋਈ ਹੈ। ਹਾਂਜੀ। ਹੁਣ ਥਾਣੇ ਵਾਲਿਆਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ, ਕੀ ਇਨਸਾਫ ਦੀ ਤੁਸੀਂ ਮੰਗ ਕਰਦੇ ਹੋ?
ਦੇਖੋ ਜੀ, ਅਸੀਂ ਹੈਗੇ ਆ ਵੀ ਮਿਹਨਤੀ ਬੰਦੇ, ਨਾ ਤੇ ਮੇਰਾ ਕੋਈ 2 ਨੰਬਰ ਦਾ ਕੰਮ ਆ, ਠੀਕ ਆ, ਤੇ ਉਹਦਾ ਹੈਗਾ 2 ਨੰਬਰ ਦਾ ਕੰਮ। ਹੁਣ ਮੈਨੂੰ ਨਹੀਂ ਪਤਾ ਉਹ ਕਿਉਂ ਪੁਲਿਸ ਉਹਦੀ ਬੋਲੀ ਬੋਲ ਰਹੀ, ਉਹ ਪੈਸੇ ਚੜਾਉਂਦਾ ਜਾਂ ਕੀ ਕਰਦਾ, ਰੱਬ ਜਾਣੇ। ਕਿਉਂਕਿ ਮੈਂ ਸੁਣਿਆ ਕੁੜੀਆਂ ਦਾ ਬਹੁਤ ਸੁਣਵਾਈ ਹੈ, ਮੇਰੀ ਬੇਟੀ ਦੀ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਮਾਰ ਮਾਰ ਗੇੜੇ ਥਾਣੇ ਕਚਹਿਰੀ, ਪਤਾ ਨਹੀਂ ਕਿੱਥੇ ਕਿੱਥੇ ਅਸੀਂ ਘੁੰਮ ਲਿਆ। ਐਂਡ ਮੈਨੂੰ ਇਹ ਕਿਸੇ ਨੇ ਦੱਸਿਆ ਵੀ ਤੂੰ ਭਰਾ ਇਸ ਤਰ੍ਹਾਂ ਕਰ ਤੇ ਤੇਰੀ ਸੁਣਵਾਈ ਹੋਏਗੀ। ਫਿਰ ਮੇਰਾ ਇੱਧਰ ਧਿਆਨ ਗਿਆ। ਬਾਕੀ ਮੈਨੂੰ ਇਹੋ ਹੀ ਇਨਸਾਫ ਚਾਹੀਦਾ, ਮੈਂ ਇਹ ਤੋਂ ਬਸ ਆਪਣੀ ਕੁੜੀ ਦਾ ਖਹਿੜਾ ਛੁਡਾਉਣਾ ਹੈ।
ਮਤਲਬ ਹੁਣ ਤਲਾਕ ਕਰਵਾ ਕੇ ਰੱਖਣਾ।
ਬਿਲਕੁਲ ਜੀ, ਬਿਲਕੁਲ।
ਤਾਂ ਬਿਲਕੁਲ ਦੋਸਤੋ, ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਪਰਿਵਾਰ ਕਾਫੀ ਪਰੇਸ਼ਾਨ ਹੈ ਔਰ ਇਹਨਾਂ ਨੇ ਵੀ ਹੁਣ ਕਾਨੂੰਨ ਦਾ ਸਹਾਰਾ ਲਿਆ, ਪਰ ਕਾਨੂੰਨ ਨੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਸਾਥ ਨਹੀਂ ਦਿੱਤਾ, ਜਿਸ ਤੋਂ ਕਾਫੀ ਨਿਰਾਸ਼ ਹੈ ਪਰਿਵਾਰ। ਹੁਣ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਇਹਨਾਂ ਦਾ ਸਹਿਯੋਗ ਕਰੇ, ਤਾਂ ਜੋ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ ਔਰ ਜਿਹੜੀ ਵੀ ਇਹਨਾਂ ਦੀ ਭਰਪਾਈ ਹੈ ਉਹ ਹੋ ਸਕੇ। ਤਾਂ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਕਿਹਾ ਜਾਂਦਾ ਹੈ ਕਿ ਜਿਹੜੀਆਂ ਲਵ ਮੈਰਿਜ ਹੈ ਉਹ ਕਿਤੇ ਨਾ ਕਿਤੇ ਸਿਰੇ ਨਹੀਂ ਚੜ੍ਹਦੀਆਂ, ਤੇ ਉਸ ਦਾ ਪ੍ਰਮਾਣ ਤੁਹਾਡੇ ਸਾਹਮਣੇ ਹੈ ਕਿ ਅੱਜ ਨੌਬਤ ਜਿਹੜੀ ਹੈ ਉਹ ਤਲਾਕ ਤੱਕ ਪਹੁੰਚ ਗਈ ਹੈ। ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖ ਮਿਲੇਗੀ, ਇਸ ਬਾਰੇ ਜ਼ਰੂਰ ਸਾਡੇ ਨਾਲ ਵਿਚਾਰ ਸਾਂਝੇ ਕਰਿਓ।
ਜਿਹੜਾ ਲੜਕਾ ਨਾ ਲੱਕੀ, ਇਹਦਾ ਹਸਬੈਂਡ ਹੈ ਸ਼ੀਤਲ ਦਾ, ਤੇ ਇਹਨੇ ਮਾਰ ਕੁੱਟ ਕਰਕੇ ਤੇ ਕੁੜੀ ਨੂੰ ਘਰੋਂ ਕੱਢਿਆ ਤੇ ਇਹ ਕਾਫੀ ਦੇਰ ਤੋਂ ਇਹਨਾਂ ਦਾ ਮਸਲਾ ਚੱਲਦਾ ਆਉਣ ਡਿਆ, ਲੇਕਿਨ ਜਿਹੜਾ ਲੜਕਾ ਵਾ ਉਹ ਮਿਲਦਾ ਨਹੀਂ ਪਿਆ। ਉਹ ਜਿਹੜਾ ਲੜਕਾ ਵਾ ਲੱਕੀ ਆ, ਉਹ ਆਪਣੇ ਸਾਲੇ ਨੂੰ ਤੇ ਆਪਣੇ ਜਿਹੜਾ ਸਹੁਰਾ ਵਾ ਅਜੇ, ਇਹਨੂੰ ਬਹੁਤ ਤੰਗ ਪਰੇਸ਼ਾਨ ਕਰਨ ਡਿਆ।
ਕਾਰਨ?
ਕਾਰਨ ਪਤਾ ਨਹੀਂ ਕੀ ਗੱਲ ਆ, ਉਹ ਮੇਰੇ ਕੋਲ ਤੇ ਆਉਂਦਾ ਹੀ ਨਹੀਂ ਨਾ। ਮੇਰੇ ਕੋਲ ਤੇ ਕਾਉਂਸਲਰ ਸਾਹਿਬ ਨੇ ਤੇ ਜਾਂ ਕੋਈ ਪ੍ਰਧਾਨ ਚਾਰ ਆ ਜਾਂਦੇ ਨੇ, ਉਹ ਵੀ ਆਣ ਕੇ ਕਹਿੰਦੇ ਮੈਂ ਪੇਸ਼ ਕਰਾ ਦਾਂਗਾ, ਪੇਸ਼ ਕਰਾਉਂਦੇ ਕੋਈ ਨਹੀਂ ਆ। ਤੇ ਉਹਦਾ ਜਿਹੜਾ ਲੱਕੀ ਦਾ ਭਰਾ ਆ, ਉਹ ਟੀਬੀ ਦਾ ਮਰੀਜ਼ ਆ, ਕਿਰਾਏ ਤੇ ਰਹਿ ਰਿਹਾ ਵਾ, ਉਹ ਮਿਲਦਾ ਨਹੀਂ। ਮੈਂ ਕਾਫੀ ਰੇਡ ਕੀਤੇ ਆ, ਕਾਫੀ ਥਾਂ ਤੇ ਗਿਆ ਵੀ, ਮੇਲ ਨਹੀਂ ਹੁੰਦਾ ਮੇਰਾ।
ਤੇ ਹੁਣ ਅਗਰ ਉਹ ਫੜਿਆ ਨਹੀਂ ਜਾਏਗਾ ਤੇ ਕਾਰਵਾਈ ਕਿਸ ਤਰ੍ਹਾਂ ਹੋਏਗੀ? ਇੱਕ ਤੁਹਾਡੇ ਕੋਲ ਬੰਦਾ ਨਹੀਂ ਫੜਿਆ ਜਾ ਰਿਹਾ।
ਨਹੀਂ, ਆ ਜਾਏਗਾ। ਆ ਜਾਏਗਾ, ਆ ਜਾਏਗਾ, ਹੱਥ ਛੇਤੀ ਆ ਜਾਏਗਾ, ਕੋਈ ਗੱਲ ਨਹੀਂ।
ਪਰ ਤੁਸੀਂ ਤਾਂ ਕਹਿੰਦੇ ਹੋ ਕੌਂਸਲਰ ਦੇ ਕਹਿਣ ਤੇ ਵੀ ਨਹੀਂ ਆ ਰਿਹਾ।
ਆਹੋ, ਨਹੀਂ, ਉਹ ਕੌਂਸਲਰ ਵੀ ਉਹਦੀ ਸਪੋਰਟ ਕਰ ਰਿਹਾ ਵੈਸੇ। ਇਲਾਕੇ ਦਾ ਕੀ ਨਾਂ ਉਹਦਾ?
ਕੌਂਸਲਰ ਦੀ ਸਪੋਰਟ। ਫਿਰ ਕੌਂਸਲਰ ਵੱਡਾ ਹੋ ਗਿਆ, ਪੁਲਿਸ ਕਾਨੂੰਨ ਛੋਟਾ ਹੋ ਗਿਆ।
ਨਹੀਂ ਨਹੀਂ, ਅਸੀਂ ਲਿਆਵਾਂਗੇ ਉਹਨੂੰ, ਆਪਣੀ ਰੇਂਜ 'ਚ ਲਿਆਵਾਂਗੇ।
ਕਦੋਂ ਤੱਕ?
ਜਲਦ ਤੋਂ ਜਲਦ, ਇੱਕ ਦੋ ਦਿਨਾਂ ਦਾ ਕਰ ਦਿੰਦੇ, ਲਿਆਉਂਦੇ ਉਹਨਾਂ ਨੂੰ। ਲਿਆ ਕੇ ਨਾ ਦੋਨੇ ਪਾਰਟੀ ਨੂੰ ਆਹਮਣੇ ਸਾਹਮਣੇ ਪਾਉਂਦੇ ਆ ਤੇ
ਜਨਾਬ, ਇੱਕ ਲਖਵਿੰਦਰ ਨੇ ਪ੍ਰੈਸ ਕਾਨਫਰੰਸ ਅੱਜ ਰੱਖੀ, ਉਹਨੇ ਇੱਕ ਵੀਡੀਓ ਜਾਰੀ ਕੀਤਾ ਵਾ। ਉਹਨਾਂ ਨੇ ਅਜੇ ਕੁਮਾਰ ਹੋਣਾਂ ਤੇ ਇਲਜ਼ਾਮ ਲਗਾਏ ਨੇ ਕਿ ਮੇਰੀ ਜਲਿਆਂਵਾਲੇ ਬਾਗ ਨਾਵਲਟੀ ਰੈਸਟੋਰੈਂਟ ਦੇ ਬਾਹਰ ਕੁੱਟਮਾਰ ਕੀਤੀ, ਕੋਈ ਵੀਡੀਓ ਵੀ ਦਿਖਾ ਰਿਹਾ। ਉਹਦੇ ਵੀ ਕੰਪਲੇਨ ਆਈ ਉਹਦੀ ਵੀ ਤੁਹਾਡੇ ਕੋਲ?
ਲਖਵਿੰਦਰ ਸਿੰਘ ਲੱਕੀ, ਛੋਟਾ ਨਾਂ ਲੱਕੀ ਹੋਣਾ ਸ਼ਾਇਦ।
ਹਾਂਜੀ।
ਨਹੀਂ, ਮੇਰੇ ਕੋਲ ਨਹੀਂ ਕੰਪਲੇਂਟ, ਮੇਰੇ ਕੋਲ ਨਹੀਂ ਕੰਪਲੇਂਟ ਇਹਦੀ ਹੈਗੀ।
ਨਹੀਂ ਆਈ?
ਮੇਰੇ ਕੋਲ ਨਹੀਂ
ਤੇ ਇੱਕ ਉਹਦੀ ਭਾਬੀ ਡਿੰਪਲ ਆ, ਉਹਨੇ ਵੀ ਕਿਹਾ ਕਿ ਮੈਂ ਵੀ ਕੰਪਲੇਨ ਦਿੱਤੀ ਹੈ, ਮੇਰੇ ਘਰ ਆ ਕੇ ਵੀ ਕੁੱਟਮਾਰ, ਇਹਨਾਂ ਦੇ ਪਰਿਵਾਰ ਤੇ ਇਲਜ਼ਾਮ ਲਗਾ ਰਹੇ ਨੇ ਅਜੇ ਹੋਣਾਂ ਦੇ ਪਰਿਵਾਰ ਤੇ।
ਆ ਇਹਨਾਂ ਦਾ ਮਾਮੂਲੀ ਝਗੜਾ ਆਇਆ ਸੀ ਉਹਦਾ। ਹਾਂ ਹਾਂ ਹਾਂ।
ਵੀ ਮੇਰੇ ਘਰ ਆ ਕੇ ਤੇ ਪੈ ਗਏ ਨੇ, ਕੁੱਟਮਾਰ ਕੀਤੀ, ਕੋਈ ਗਲੀ ਵਿੱਚ ਖਿਲਾਰ ਕੇ।
ਉਸੇ ਦਿਨ ਹੀ ਨਾ ਜਿਹੜੀ ਡਿੰਪਲ ਸੀ, ਡਿੰਪਲ ਦਾ ਜਿਹੜਾ ਇਹ ਆਪਣਾ ਰਿਸ਼ਤੇਦਾਰ ਹੀ ਲੱਗਦਾ ਲੱਕੀ, ਕੀ ਕਹਿੰਦੇ ਉਹਨੂੰ, ਦਿਓਰ ਲੱਗਦਾ ਵਾ।
ਦਿਓਰ ਹੈ।
ਤੇ ਉਸੇ ਦਿਨ ਜਿਹੜਾ ਲੱਕੀ ਨਾ ਇਹਦੇ ਸਾਲੇ ਨੂੰ ਮੋਟਰਸਾਈਕਲ ਤੇ ਲਿਆ ਕੇ ਤੇ ਇੱਥੇ ਪਾਰਕ ਦੇ ਵਿੱਚ ਇੱਕ ਇਹਦਾ ਕੈਮਰਾ ਖੋਹ ਲਿਆ ਤੇ ਇਹ ਨਾਲ ਮਾਰਕੁੱਟ ਕੀਤੀ ਆ। ਉਸੇ ਸਿਲਸਿਲੇ 'ਚ ਅਸੀਂ ਉੱਥੇ ਗਏ ਸੀਗੇ।
ਉਸ ਝਗੜੇ ਤੋਂ ਬਾਅਦ?
ਹਾਂ, ਉਦੋਂ ਹੀ ਗਏ ਸੀਗੇ।
ਜਿਹੜਾ ਡਿੰਪਲ ਨਾਲ ਝਗੜਾ ਹੋਇਆ, ਉਸ ਤੋਂ ਬਾਅਦ?
ਡਿੰਪਲ ਨਾਲ, ਹਾਂਜੀ, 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 ਹਾਂਜੀ।
ਮੈਡੀਕਲ ਕਰਾਇਆ ਜੀ ਉਹਦੇ ਵਿੱਚ?
ਇਹਦਾ ਲੜਕੀ ਦਾ ਮੈਡੀਕਲ ਕਰਾਇਆ, 23 ਦਾ ਰਿਜ਼ਲਟ ਆਇਆ ਵਾ।
ਡਿੰਪਲ ਦਾ ਮੈਡੀਕਲ ਹੋਇਆ?
ਮੈਂ ਹੋਇਆ ਵਾ, 23 ਦਾ ਰਿਜ਼ਲਟ ਆ। ਨਹੀਂ, ਮੇਰੇ ਕੋਲ ਨਹੀਂ ਆਈ, ਮੈਨੂੰ ਪਤਾ ਲੱਗਾ 23 ਦਾ ਰਿਜ਼ਲਟ ਆ। ਬਾਕੀ ਅੰਡਰ ਐਕਸ-ਰੇ ਆ ਚੱਲਣ ਡਿਆ ਉਹਦੇ।
ਮੈਂ ਚੈੱਕ ਕਰਾਇਆ ਨਹੀਂ।
ਠੀਕ ਹੈ। ਇੱਕ ਉਹਨੇ ਇਹ ਵੀ ਐਲੀਗੇਸ਼ਨ ਲਾਇਆ ਕਿ ਏਐਸਆਈ ਗੁਰਮੇਜ ਸਿੰਘ ਕਹਿੰਦੇ ਕਿ ਮੇਰਾ ਕੋਈ ਫੋਨ ਲੈ ਆਏ ਨੇ, ਉਹ ਫੋਨ ਕਿਹੜੇ ਆਧਾਰ ਤੇ ਲਿਆਂਦਾ ਗਿਆ ਉਹਦਾ?
ਉਹ ਗੁਰਮੇਜ ਸਿੰਘ ਹੀ ਦੱਸ ਸਕਦਾ ਕਿ ਉਹਦੇ ਨਹੀਂ, ਮੈਂ ਨਹੀਂ ਆਈਓ, ਉਹ ਵੀ ਆਈਓ ਆ।
ਤੁਸੀਂ ਚਲੋ ਆਈਓ ਜੇ ਤੁਹਾਡੇ ਕਹਿਣ ਤੇ ਲਿਆਂਦਾ ਹੋਏਗਾ।
ਉਹਦੀਆਂ ਨਾ ਦੋ ਤਿੰਨ ਥਾਣੇਦਾਰਾਂ ਕੋਲ ਦਰਖਾਸਤਾਂ ਚੱਲਣ ਡਈਆਂ ਵਾ, ਗੁਰਮੇਜ ਕੋਲ ਵੀ ਚੱਲਣ ਡਈ ਆ। ਉਹਨੇ ਵੀ ਕਿਤੇ ਨਾ ਜਿਹੜਾ ਲੱਕੀ ਆ, ਲਖਵਿੰਦਰ ਸਿੰਘ ਲੱਕੀ, ਉਹਨੇ ਵੀ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾ ਆਪਣਾ ਸੱਟ ਸੁੱਟ ਲਾਈ ਆ। ਉਹ ਰਿਜ਼ਲਟ ਹੈਗਾ, ਮੈਂ ਕਿਹਾ 25 ਕੁ ਦਾ ਰਿਜ਼ਲਟ ਹੈਗਾ ਵਾ।
ਇਹ ਜਿਹੜੀ ਉਹਦੇ ਵੱਲੋਂ ਸੱਟ ਲਾਈ ਗਈ ਹੈ, ਜਿਹੜਾ ਜਲਿਆਂਵਾਲੇ ਬਾਗ ਨਾਵਲਟੀ ਰੈਸਟੋਰੈਂਟ ਦੇ ਬਾਹਰ ਝਗੜਾ ਹੁੰਦਾ, ਉਸ ਦਰਮਿਆਨ ਲੱਗੀ ਸੀ ਸੱਟ?
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਮੈਨੂੰ ਤਾਂ ਆਪਣੀ
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੁੱਲ ਮਿਲਾ ਕੇ ਸਾਰੇ ਕੇਸ ਦੀ?
ਅਸੀਂ ਕੁੱਲ ਮਿਲਾ ਕੇ ਇਹ ਵੀ ਦੋਨੇ ਪਾਰਟੀਆਂ ਇਕੱਠੀਆਂ ਕਰਕੇ ਤੇ ਵੇਖਾਂਗੇ ਵੀ ਕੰਪਰੋਮਾਈਜ਼ ਕਰਾਵਾਂਗੇ। ਦੇਖੋ, ਜਿਹੜੇ ਆਪਸ 'ਚ ਮਾੜਾ ਮੋਟੀ ਜਰਾ ਜਰਾ ਜਿਹੀ ਗੱਲ 'ਚ ਲੜਦੇ ਲੁੜਦੇ ਆ, ਤੇ ਜਿਹੜੇ ਬੱਚੇ ਹੈਗੇ ਆ, ਉਹ ਲੜਕੇ ਕੋਲ ਹੀ ਆ, ਲੱਕੀ ਕੋਲ ਹੀ ਆ, ਤੇ ਕਿਉਂਕਿ ਉਹ ਇੱਕ ਤਾਂ ਅਵਾਰਾ ਹੈ, ਕੋਈ ਕਹਿੰਦਾ ਨਸ਼ੇ ਵੇਚਦਾ ਵਾ, ਕਦੀ ਕੁਛ ਕਰਦਾ, ਮਿਲਦਾ ਹੈ ਨਹੀਂ ਕਿਤੇ।
ਜਨਾਬ, ਜੇ ਦੋਵਾਂ ਧਿਰਾਂ ਦੀ ਗੱਲ ਕਰੀਏ ਤਾਂ ਲਗਭਗ ਸਵਾ ਮਹੀਨਾ ਹੋ ਚੱਲਿਆ ਤੁਹਾਡੇ ਕੋਲ ਦਰਖਾਸਤਾਂ ਚੱਲਦੀਆਂ, ਅਜੇ ਤੱਕ ਮਤਲਬ ਕਿਸੇ ਕਿਸਮ ਦੀ ਸਿੱਟੇ ਤੇ ਨਹੀਂ
ਸਿੱਟੇ ਤੇ ਨਹੀਂ ਪਹੁੰਚੀ ਪੁਲਿਸ।
ਇਹ ਕੋਈ ਮੋਤਬਰ ਬੰਦੇ ਉਹਨਾਂ ਕੋਲ ਆਣ ਕੇ ਟਾਈਮ ਲੈ ਜਾਂਦੇ ਆ ਵੀ ਅਸੀਂ ਪੇਸ਼ ਕਰਾ ਦਾਂਗੇ, ਲੱਕੀ ਵੱਲੋਂ ਵੀ ਅਸੀਂ ਪੇਸ਼ ਕਰਾ ਦਿੰਦੇ ਆ, ਲੈ ਆਉਂਦੇ ਆ, ਤੇ ਉਹ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ।
ਪਹੁੰਚਾ ਸਕੀ।
ਕੋਈ ਗੱਲ ਨਹੀਂ।
ਹੁਣ ਕੋਈ ਟਾਈਮ ਬਾਉਂਡ ਕਰੋਗੇ ਇਹਨਾਂ ਨੂੰ ਬੁਲਾਉਣ ਵਾਸਤੇ?
ਲਿਆ ਕੋਈ ਮੋਤਬਰ ਬੰਦਾ ਅੱਗੇ ਨਹੀਂ ਆਉਂਦਾ, ਜਦੋਂ ਪਕੜ ਲਈਦਾ ਵਾ ਉਦੋਂ ਕਹਿੰਦੇ ਵੀ ਇੱਥੇ ਪਰਚਾ ਕਾਹਦਾ ਦਰਜ ਹੈ, ਇਹਨੂੰ ਫੜਿਆ ਕਿਉਂ? ਤੇ ਗੱਲ ਤੇ ਏਡਾ ਹੈ ਨਹੀਂ ਕੋਈ।
ਪਰ ਲੜਕੀ ਦੀ ਸੁਣਵਾਈ ਨਹੀਂ ਹੋ ਰਹੀ, ਲੜਕੀ ਨਾਲ ਕੁੱਟਮਾਰ ਕਰਦਾ, ਉੱਤੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਬਿਲਕੁਲ ਜੀ, ਬਿਲਕੁਲ, ਕੋਈ ਨਹੀਂ, ਵੇਖ ਲਾਂਗੇ ਆਪਣੇ ਅਫਸਰਾਂ ਨਾਲ ਗੱਲ ਕਰਕੇ ਤੇ ਜਿਹੜੀ ਕਾਰਵਾਈ ਬਣਦੀ ਕਰਕੇ ਦੱਸ ਦਿੰਦੇ ਹਾਂ।